ਲੁਧਿਆਣਾ ਦੇ ਅਗਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਧੋਖਾਧੜੀ ਦੇ ਆਰੋਪਾਂ ਦੇ ਤਹਿਤ ਜਿਹੜਾ 7 ਤੋਂ 8 ਲੋਕਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕੀਤਾ। ਜੀ ਹਾਂ, ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ pau ਥਾਣੇ ਦੇ ਵੱਲੋਂ ਜਿਹੜੀ ਇਹ ਮਾਮਲਾ ਦਰਜ ਕੀਤਾ ਗਿਆ ਹੈ। ਅੰਮ੍ਰਿਤਪਾਲ ਸਿੰਘ ਦੀ ਸ਼ਿਕਾਇਤ ਤੇ ਜਿਹੜਾ ਇਹ ਮਾਮਲਾ ਦਰਜ ਕੀਤਾ ਗਿਆ ਹੈ। ਅੰਮ੍ਰਿਤਪਾਲ ਸਿੰਘ ਦੇ ਵੱਲੋਂ ਕਿਹਾ ਗਿਆ ਕਿ ਜਿਹੜਾ ਜ਼ਮੀਨੀ ਵਿਵਾਦ ਨੂੰ ਲੈ ਕੇ ਇਸ ਵਿਅਕਤੀਆਂ ਦੇ ਵੱਲੋਂ ਜਿਹੜਾ ਧੋਖਾਧੜੀ ਕੀਤੀ ਗਈ ਹੈ, ਜਿਸ ਤੋਂ ਬਾਅਦ pau ਥਾਣੇ ਦੇ ਵੱਲੋਂ ਜਿਹੜੀ ਹੈ FIR ਕਰ ਦਿੱਤੀ ਗਈ ਹੈ। ਦੱਸ ਦਈਏ ਕਿ FIR ਜਿਹੜੀ ਹੈ ਪੰਜਾਬ BJP ਦੇ ਪੂਰਵ ਪ੍ਰਧਾਨ ਰਜਿੰਦਰ ਭੰਡਾਰੀ ਦੇ ਭਰਾ ਦੇ ਉੱਤੇ ਹੋਈ ਹੈ, ਜਿਸ ਦਾ ਨਾਮ ਰਾਜ ਭੰਡਾਰੀ ਹੈਗਾ। ਉਹਦੇ ਨਾਲ ਨਾਲ ਜੇ ਗੱਲ ਕਰੀਏ ਤਾਂ ਗੁਰਮੁਖ ਸਿੰਘ ਤੇ ਨਾਲ ਨਾਲ 7 ਤੋਂ 8 ਹੋਰ ਲੋਕਾਂ ਦੇ ਉੱਤੇ ਜਿਹੜੀ ਇਹ FIR ਹੋਈ ਹੈ, ਜਿਸ ਤੋਂ ਬਾਅਦ ਦੱਸ ਦਈਏ ਕਿ ਲੰਬੇ ਸਮੇਂ ਤੋਂ ਜਿਹੜਾ ਇਹਨਾਂ ਦੇ ਵਿੱਚ ਵਿਵਾਦ ਚੱਲਿਆ ਜਾ ਰਿਹਾ ਸੀ, ਚਰਚਾ ਨੇ ਕਿ ਜਿਸ ਤੋਂ ਬਾਅਦ ਕਿ ਹੁਣ ਜਿਹੜੀ ਇਹ ਜ਼ਮੀਨੀ ਵਿਵਾਦ ਨੂੰ ਲੈ ਕੇ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਜਿਹੜੀ ਇਹ ਸ਼ਿਕਾਇਤ ਦਰਜ ਕੀਤੀ ਗਈ ਹੈ। pau ਥਾਣੇ ਦੇ ਵੱਲੋਂ ਜਿਹੜਾ ਇਹ ਮਾਮਲਾ ਦਰਜ ਕੀਤਾ ਗਿਆ, 17 ਤਰੀਕ ਨੂੰ ਜਿਹੜਾ ਇਹ ਮਾਮਲਾ ਦਰਜ ਕੀਤਾ ਗਿਆ, ਜਿਸ ਤੋਂ ਬਾਅਦ ਆਰੋਪੀਆਂ ਦੀ ਜਿਹੜੀ ਇਹ ਪੁਲਿਸ ਭਾਲ ਕਰ ਰਹੀ ਹੈ। ਹੋਰ ਇਸ ਮਾਮਲੇ ਨੂੰ ਲੈ ਕੇ ਕੀ ਕੁਝ ਅਪਡੇਟ ਆਏਗੀ, ਉਹ ਵੀ ਤੁਹਾਡੇ ਨਾਲ।